ਜੇਕਰ ਤੁਸੀਂ ਵੀ ਹੁਣ ਇਸ ਰੰਗ ਦੇ ਕੱਪੜੇ ਪਾ ਕੇ ਡਰਾਈਵਿੰਗ ਕਰਦੇ ਹੋ ਤਾਂ ਤੁਹਾਡਾ ਮੋਟਾ ਚਲਾਨ ਕਟੇਗਾ। ਜੀ ਹਾਂ, ਤੁਸੀਂ ਸਹੀ ਸੁਣਿਆ। ਤਾਂ ਸੁਣ ਲਓ ਪੂਰੀ ਖਬਰ। ਜੇਕਰ ਤੁਸੀਂ ਆਪਣੀ ਜੇਬ ਦੇ ਵਿੱਚੋਂ ਇਹ ਪੈਸਾ ਨਹੀਂ ਦੇਣਾ ਚਾਹੁੰਦੇ ਤਾਂ ਤੁਸੀਂ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਤੋਂ ਪਹਿਲਾਂ ਇਹ ਨਿਯਮ ਜ਼ਰੂਰ ਜਾਣ ਲਓ, ਕਿਉਂਕਿ ਹੁਣ ਟ੍ਰੈਫਿਕ ਜੋ ਨਿਯਮ, ਜੋ ਟ੍ਰੈਫਿਕ ਕਰਮਚਾਰੀ ਨੇ, ਉਹ ਤੁਹਾਡਾ ਮੋਟਾ ਚਲਾਨ ਕੱਟ ਦੇਣਗੇ, ਕਿਉਂਕਿ ਜੇਕਰ ਤੁਸੀਂ ਵੀ ਇਹ ਗਲਤੀ ਕਰਦੇ ਹੋ ਜਾਂ ਇਸ ਤਰ੍ਹਾਂ ਦੇ ਕੱਪੜੇ ਪਾਉਂਦੇ ਹੋ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਭਾਰਤ ਦੇ ਵਿੱਚ ਜੇਕਰ ਟ੍ਰੈਫਿਕ ਨਿਯਮਾਂ ਦੀ ਗੱਲ ਕਰੀਏ ਤਾਂ ਉਲੰਘਣਾ ਕਰਨ ਵਾਲੇ ਵੀ ਕਈ ਜਿਹੜੇ ਨੇ ਉਹ ਲੋਕ ਹਨ ਅਤੇ ਇਸ ਤੋਂ ਬਚਣ ਦੇ ਲਈ ਨਵੇਂ-ਨਵੇਂ ਤਰੀਕਿਆਂ ਨੂੰ ਅਪਣਾਉਂਦੇ ਹਨ। ਪਰ ਹੁਣ ਟ੍ਰੈਫਿਕ ਪੁਲਿਸ ਵੱਲੋਂ ਇੱਕ ਅਲੱਗ ਤਰ੍ਹਾਂ ਦਾ ਚਲਾਨ ਕੱਟਿਆ ਜਾਏਗਾ ਜੇਕਰ ਤੁਸੀਂ ਉਹ ਗਲਤੀ ਕਰ ਦਿੰਦੇ ਹੋ। ਜੇਕਰ ਤੁਸੀਂ ਅਜਿਹੇ ਕੱਪੜੇ ਪਾ ਕੇ ਜੋ ਡਰਾਈਵਿੰਗ ਕਰਦੇ ਹੋ ਤਾਂ ਤੁਹਾਡਾ ਮੋਟਾ ਚਲਾਨ ਜਿਹੜਾ ਆ ਉਹ ਟ੍ਰੈਫਿਕ ਇੰਚਾਰਜ ਯਾਨੀ ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਆ ਉਹ ਕੱਟਿਆ ਜਾ ਸਕਦਾ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਲਈ ਕੋਈ ਕਮੀ ਵੀ ਨਹੀਂ ਹੈ। ਲੋਕ ਵਾਹਨ ਚਲਾਉਂਦੇ ਸਮੇਂ ਨਿਯਮਾਂ ਦੀ ਅਣਦੇਖੀ ਵੀ ਕਰਦੇ ਨੇ। ਅਜਿਹੇ 'ਚ ਲੋਕਾਂ ਨੂੰ ਫੜਨ ਦੇ ਲਈ ਸਰਕਾਰ ਨੇ ਸੜਕਾਂ ਦੇ ਕਿਨਾਰੇ ਤੇ ਵੱਖ-ਵੱਖ ਤਰ੍ਹਾਂ ਦੇ ਕੈਮਰੇ ਵੀ ਲਗਾਏ ਹੋਏ ਨੇ, ਜੋ ਨਿਯਮਾਂ ਦੀ ਉਲੰਘਣਾ ਕਰਨ ਤੇ ਟ੍ਰੈਫਿਕ ਚਲਾਨ ਕੱਟਦੇ ਨੇ। ਪਰ ਕਈ ਵਾਰ ਨਿਯਮਾਂ ਦੀ ਉਲੰਘਣਾ ਨਾ ਕਰਨ ਤੇ ਵੀ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਤੁਹਾਡਾ ਚਲਾਨ ਕੱਟ ਸਕਦੇ ਨੇ। ਹੋ ਗਏ ਨਾ ਹੈਰਾਨ, ਆਖਿਰਕਾਰ ਉਹ ਇਹ ਕਿਵੇਂ ਹੋ ਸਕਦਾ ਹੈ? ਇਸ ਤਰ੍ਹਾਂ ਹੀ ਹੋਣਾ ਹੈ ਜੇਕਰ ਤੁਸੀਂ ਕਾਲੀ ਕਮੀਜ਼ ਜਾਂ ਕਾਲੀ ਟੀ-ਸ਼ਰਟ ਜਾਂ ਕਾਲੇ ਰੰਗ ਦੇ ਕੱਪੜੇ ਪਾ ਕੇ ਗੱਡੀ ਚਲਾਉਂਦੇ ਹੋ ਤਾਂ ਕੈਮਰਾ ਇਸ ਨੂੰ ਸਮਝ ਨਹੀਂ ਪਾਉਂਦਾ ਕਿ ਤੁਸੀਂ ਸੀਟ ਬੈਲਟ ਦੀ ਵਰਤੋਂ ਕਰਦੇ ਹੋ ਜਾਂ ਨਹੀਂ, ਜਾਂ ਤੁਸੀਂ ਉਸ ਸਮੇਂ ਸੀਟ ਬੈਲਟ ਲਾਈ ਹੈ ਜਾਂ ਨਹੀਂ। ਅਜਿਹਾ ਇਸ ਦੇ ਲਈ ਕਿਉਂਕਿ ਬਲੈਕ ਕਲਰ ਤੇ ਕਾਲੀ ਸੀਟ ਬੈਲਟ ਕੈਮਰੇ ਨੂੰ ਨਜ਼ਰ ਨਹੀਂ ਆਉਂਦੀ, ਜਿਸ ਦੇ ਕਾਰਨ ਕਈ ਵਾਰ ਇਹ ਦੇਖਿਆ ਗਿਆ ਕਿ ਸੀਟ ਲਗਾਉਣ ਦੇ ਬਾਵਜੂਦ ਵੀ ਲੋਕਾਂ ਦਾ ਚਲਾਨ ਜਿਹੜਾ ਆ ਉਹ ਕੱਟ ਜਾਂਦਾ। ਜੇਕਰ ਕੋਈ ਵੀ ਪੁਲਿਸ ਅਧਿਕਾਰੀ ਤੁਹਾਨੂੰ ਸੜਕ ਤੇ ਰੋਕਦਾ, ਤੁਸੀਂ ਕਾਲੇ ਕੱਪੜਿਆਂ ਦੇ ਉੱਤੋਂ ਦੀ ਸੀਟ ਬੈਲਟ ਲਗਾਈ ਹੋਈ ਹੈ, ਪਰ ਕੈਮਰੇ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿਉਂਕਿ ਉਹ ਇਸ ਨੂੰ ਨਹੀਂ ਮਾਪ ਸਕਦਾ ਜਾਂ ਜਾਂਚ ਸਕਦਾ, ਜਿਸ ਕਾਰਨ ਕਈ ਲੋਕਾਂ ਦੇ ਟ੍ਰੈਫਿਕ ਚਲਾਨ ਵੀ ਕੱਟੇ ਜਾਂਦੇ ਨੇ। ਤਾਂ ਇਸ ਕਰਕੇ ਤੁਹਾਡਾ ਵੀ ਚਲਾਨ ਜਿਹੜਾ ਆ ਕੱਟਿਆ ਜਾ ਸਕਦਾ। ਤਾਂ ਜੇਕਰ ਗੱਲ ਕਰੀਏ ਤਾਂ ਚਲਾਨ ਕਿਸ ਧਾਰਾ ਦੇ ਅਧੀਨ ਜਿਹੜਾ ਆ ਇਹ ਕੱਟਿਆ ਜਾਏਗਾ। ਗੱਡੀ ਚਲਾਉਂਦੇ ਸਮੇਂ ਜਿਹੜਾ ਕੈਮਰਾ ਤੁਹਾਡੀ ਫੋਟੋ ਖਿੱਚਦਾ ਆ, ਇਹ ਦੇਖਦਾ ਆ ਕਿ ਤੁਸੀਂ ਕਾਲੇ ਕੱਪੜੇ ਪਾਏ ਹੋਏ ਨੇ, ਤਾਂ ਇਸ ਦੇ ਉੱਪਰੋਂ ਦੀ ਜੋ ਸੀਟ ਬੈਲਟ ਹੈ ਉਹ ਨਹੀਂ ਲੱਗੀ ਹੋਈ, ਕਿਉਂਕਿ ਜੋ ਕੈਮਰਾ ਆ ਉਹ ਤੁਹਾਡੇ ਕਾਲੇ ਕੱਪੜਿਆਂ ਦੇ ਉੱਤੋਂ ਬੈਲਟ ਨੂੰ ਨਹੀਂ ਮਾਪ ਸਕਦਾ। ਤਾਂ ਬੈਲਟ ਜਿਹੜੀ ਆ ਤੁਸੀਂ ਨਹੀਂ ਲਗਾਈ ਗਈ, ਫਿਰ ਇਹ ਮੋਟਰ ਵਹੀਕਲ ਐਕਟ ਦੀ ਧਾਰਾ 149 ਬੀ ਦੇ ਤਹਿਤ ਚਲਾਨ ਕੱਟ ਦਿੰਦਾ ਹੈ।
ਹੁਣ ਸਾਡੇ ਮਨ ਦੇ ਵਿੱਚ ਇਹ ਸਵਾਲ ਰਹੇਗਾ ਕਿ ਇਸ ਧਾਰਾ ਦੇ ਤਹਿਤ ਆਖਿਰਕਾਰ ਕਿੰਨਾ ਚਲਾਨ ਹੋਵੇਗਾ। ਜੇਕਰ ਤੁਸੀਂ ਪਹਿਲੀ ਵਾਰ ਇਸ ਦੀ ਗਲਤੀ ਕਰਦੇ ਹੋ ਜਾਂ ਪਹਿਲੀ ਵਾਰ ਇਸ ਚਲਾਨ ਤੁਹਾਡਾ ਕੱਟਿਆ ਜਾਂਦਾ, ਤਾਂ ਤੁਹਾਨੂੰ 1000 ਰੁਪਈਆ ਜਿਹੜਾ ਆ ਇਸ ਦਾ ਚਲਾਨ ਭੁਗਤਣਾ ਪਏਗਾ। ਤਾਂ ਹੌਲੀ ਹੌਲੀ ਜੇਕਰ ਤੁਸੀਂ ਵਾਰ-ਵਾਰ ਇਸ ਦੀ ਜੋ ਗਲਤੀ ਕਰਦੇ ਹੋ, ਤਾਂ ਤੁਹਾਨੂੰ ਮੋਟਾ ਚਲਾਨ ਵੀ ਜਿਹੜਾ ਆ ਉਹ ਦੇਣਾ ਪੈ ਸਕਦਾ ਹੈ। ਜੇਕਰ ਗੱਲ ਕਰੀਏ ਟ੍ਰੈਫਿਕ ਨਿਯਮਾਂ ਦੀ, ਤਾਂ ਵੱਖ-ਵੱਖ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਲਈ ਜਿਹੜੇ ਨੇ ਵੱਖ-ਵੱਖ ਚਲਾਨ ਬਣਾਏ ਗਏ ਨੇ। ਜੇਕਰ ਮੋਟਰਸਾਈਕਲ ਦੀ ਗੱਲ ਕਰੀਏ, ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਜੇਕਰ ਹੈਲਮਟ ਦੀ ਵਰਤੋਂ ਨਹੀਂ ਕੀਤੀ ਜਾਂਦੀ, ਤਾਂ ਉਸ ਲਈ ਅਲੱਗ ਚਲਾਨ ਜਿਹੜਾ ਆ ਉਹ ਬਣਾਇਆ ਗਿਆ। ਜੇਕਰ ਤੁਸੀਂ ਜੋ ਟ੍ਰੈਫਿਕ ਲਾਈਟਾਂ ਦੇ ਨਿਯਮਾਂ ਦੀ ਉਲੰਘਣਾ ਕਰਦੇ ਹੋ, ਤਾਂ ਉਸ ਲਈ ਵੱਖ-ਵੱਖ ਜਿਹੜੇ ਨੇ ਚਲਾਨ ਬਣਾਏ ਗਏ ਨੇ। ਤਾਂ ਇਸ ਦੇ ਲਈ ਵੀ 1000 ਰੁਪਏ ਤੱਕ ਦਾ ਜਿਹੜਾ ਆ ਚਲਾਨ ਬਣਾਇਆ ਗਿਆ, ਜੋ ਕਿ ਤੁਹਾਡਾ ਵੀ ਕੱਟ ਸਕਦਾ ਹੈ।